ਮਾਰ।
ਨਾ, ਫਿਰ ਮੈਂ ਉਸ ਅਗਲਾ ਕਵਰੇਜ ਕਰੂੰਗਾ।
ਹੈਂ? तो 750 ਪਾਰ। ਪਾਰ ਹੈ ਨਾ। ਵਾਹ ਜੀ ਵਾਹ।
तो रोज संतरे का छिलका ले।
ਬਾਬਾ ਸਾਹਿਬ ਤੇਰੀ ਸੋਚ ਤੇ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਅਮਿਤ ਸ਼ਾਹ ਤੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਅਮਿਤ ਸ਼ਾਹ ਤੇ ਪਰਚਾ ਕਰੋ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਡਰਦੇ ਨਹੀਂ ਤੇਰੇ ਗੁੰਡੇ। ਅਮਿਤ ਸ਼ਾਹ ਨੂੰ ਪਾਰਲੀਮੈਂਟ ਤੋਂ ਦਫਾ ਕਰੋ। ਅਮਿਤ ਸ਼ਾਹ ਨੂੰ ਪਾਰਲੀਮੈਂਟ ਤੋਂ ਦਫਾ ਕਰੋ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ।
ਠੀਕ ਹੈ, thank you ma'am.
ਠੀਕ ਹੈ ਜੀ, ਠੀਕ।
ਇਹ ਭੇਜ ਦਿਓ ਸਾਡਾ ਜੀ।
ਹਾਂਜੀ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਸਰ। ਇਹ ਪ੍ਰੋਟੈਸਟ ਆ ਜਿਹੜਾ ਅਮਿਤ ਸ਼ਾਹ ਜੀ ਨੇ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਮਾੜੀ ਸ਼ਬਦਾਵਲੀ ਵਰਤੀ ਆ, ਉਹਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ ਔਰ ਮੰਗ ਕਰ ਰਹੇ ਹਾਂ ਵੀ ਉਹ ਆਪਣਾ ਅਸਤੀਫਾ ਦੇਣ, ਉਹਨਾਂ ਖਿਲਾਫ ਜਿਹੜੀ FIR lodge ਹੋਣੀ ਚਾਹੀਦੀ ਹੈ ਔਰ ਜੇ ਉਹ ਨਹੀਂ ਉਹਨੂੰ ਬਰਖਾਸਤ ਕੀਤਾ ਜਾਂਦਾ, ਅਸਤੀਫਾ ਦਿੰਦਾ, ਤਾਂ ਉਹਨਾਂ ਨੂੰ ਰਾਸ਼ਟਰਪਤੀ ਨੂੰ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਇੱਕ ਭਾਈਚਾਰਕ ਸਾਂਝ ਦੇ ਵਿੱਚ ਉਹ ਜ਼ਹਿਰ ਘੋਲਣ ਦੀ ਕੋਸ਼ਿਸ਼ ਕਰਦੇ ਨੇ। ਇੱਥੇ ਜਿਹੜੀ ਇੱਥੋਂ ਦੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਹੁੰਦੀ ਹੈ ਉਹਨਾਂ ਦੀ ਹਮੇਸ਼ਾ, ਉਹ ਇੱਥੋਂ ਦੇ ਲੋਕਾਂ ਨੂੰ ਫਿਰਕਿਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਦੇ ਆ, ਮਜ਼ਹਬਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਦੇ ਆ। ਇਸ ਲਈ ਇਹ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੰਗ ਪੱਤਰ ਜੋ ਤੁਹਾਨੂੰ ਪਤਾ ਪਿਛਲੇ ਦਿਨਾਂ ਤੋਂ ਰੌਲਾ ਚੱਲ ਰਿਹਾ ਪਾਰਲੀਮੈਂਟ ਦੇ ਵਿੱਚ, ਜੋ ਗਲਤ ਸ਼ਬਦਾਵਲੀ ਵਰਤੀ ਹੈ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਅਮਿਤ ਸ਼ਾਹ ਜੀ ਨੇ, ਉਹਨਾਂ ਦੇ ਖਿਲਾਫ ਅਸੀਂ ਉਹਨਾਂ ਦਾ ਅਸਤੀਫਾ ਲੈਣ ਲਈ ਜਾਂ ਜਿਹੜਾ ਉਹਨਾਂ ਨੂੰ ਜੇ ਨਹੀਂ ਅਸਤੀਫਾ ਦਿੰਦਾ ਬਰਖਾਸਤ ਕਰਨ ਲਈ ਡਿਪਟੀ ਕਮਿਸ਼ਨਰ ਬਰਨਾਲਾ ਰਾਹੀਂ ਜਿਹੜੀ ਸਾਡੇ ਦੇਸ਼ ਦੇ ਰਾਸ਼ਟਰਪਤੀ ਉਹਨਾਂ ਨੂੰ ਮੰਗ ਪੱਤਰ ਭੇਜਿਆ ਹੈਗਾ।
ਹੋਰ ਵੀ ਪ੍ਰੋਟੈਸਟ ਕੀਤੇ ਰਹੇ ਬਰਨਾਲਾ ਦੇ ਵਿੱਚ ਸਰ?
ਪ੍ਰੋਟੈਸਟ ਜਗ੍ਹਾ ਜਗ੍ਹਾ ਹੋ ਰਿਹਾ ਜੀ, ਪੂਰੇ ਇੰਡੀਆ ਦੇ ਵਿੱਚ ਪ੍ਰੋਟੈਸਟ ਹੋਇਆ। ਅਸੀਂ ਵੀ ਆਪਣੀ ਪਾਰਟੀ ਵੱਲੋਂ ਵੀ ਪ੍ਰੋਟੈਸਟ ਕੀਤਾ ਔਰ ਜੋ ਇੱਥੇ ਸਾਡੇ ਜਿਹੜੀ ਸਫਾਈ ਸੇਵਕ ਸੰਘ ਹੈ ਜਿਹੜਾ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਉਹ 'ਚ ਵੀ ਅਸੀਂ ਸ਼ਾਮਲ ਹੋ ਕੇ ਪ੍ਰੋਟੈਸਟ ਕਰਕੇ ਆਏ ਹਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਭੀਮ ਰਾਓ ਜੋ ਡਾਕਟਰ ਅੰਬੇਦਕਰ ਦੇ ਖਿਲਾਫ ਲੋਕ ਸਭਾ ਦੇ ਵਿੱਚ ਜੋ ਗਲਤ ਟਿੱਪਣੀ ਕੀਤੀ ਗਈ ਆ, ਪੂਰੇ ਦੇਸ਼ ਦੇ ਵਿੱਚ ਅਮਿਤ ਸ਼ਾਹ ਦੇ ਪੁਤਲੇ ਫੂਕੇ ਜਾ ਰਹੇ ਨੇ। ਅੱਜ ਮਿਊਨਿਸਪਲ ਕਮੇਟੀ ਬਰਨਾਲਾ ਦੇ ਵਿੱਚ ਸਾਰਾ ਬੰਦ ਕਰਕੇ ਦਫ਼ਤਰ ਔਰ ਉਹਨਾਂ ਦਾ ਅੱਜ ਪੁਤਲਾ ਫੂਕਿਆ ਗਿਆ ਔਰ ਮੈਮੋਰੰਡਮ ਅੱਜ ਡੀਸੀ ਦਫ਼ਤਰ ਵਿਖੇ ਦਿੱਤਾ ਗਿਆ ਕਿ ਅਮਿਤ ਸ਼ਾਹ ਨੂੰ ਬਰਖਾਸਤ ਕੀਤਾ ਜਾਵੇ। ਉਹਨਾਂ ਦਾ ਜਿਹੜਾ ਅੱਜ ਉਹਨਾਂ ਨੇ ਮਤਲਬ ਲੋਕ ਸਭਾ ਦੇ ਵਿੱਚ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਬਣਾਇਆ, ਉਹਦੇ ਸੰਵਿਧਾਨ ਦੇ ਮੁਤਾਬਕ ਜਿਹੜਾ ਅਮਿਤ ਸ਼ਾਹ ਉੱਥੇ ਲੋਕ ਸਭਾ ਦੇ ਵਿੱਚ ਗਿਆ ਹੈ। ਤੇ ਸਾਡੀ ਬਹੁਤ ਸਤਿਕਾਰਯੋਗ ਭੈਣਾਂ, ਚਾਹੇ ਉਹ ਐਮਐਲਏ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਨੇ, ਉਹ ਸੰਵਿਧਾਨ ਦੇ ਕਰਕੇ ਉੱਥੇ ਗਈਆਂ ਨੇ। ਇਹ ਸੰਵਿਧਾਨ ਨੂੰ ਤੋੜ ਮਰੋੜ ਰਹੇ ਨੇ, ਸੰਵਿਧਾਨ ਦੇ ਖਿਲਾਫ ਜਾ ਰਹੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਅਮਿਤ ਸ਼ਾਹ ਨੂੰ ਉੱਥੋਂ ਮਤਲਬ ਅਸਤੀਫਾ ਦੇਣਾ ਚਾਹੀਦਾ।